ਨਵਾਂ Akali Dal ਵੀ ਪੈਰ ਨਹੀਂ ਲੱਗ ਪਾ ਰਹੀ ਉਹਦੀ ਧਰਤੀ ਤੇ। ਪੁਨਰ ਸਰਜੀਤ ਹੋਇਆ Akali Dal ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਅੱਗੇ ਵਧਣਾ ਸੀ। ਪੰਥਕ ਵਿੰਗ ਬਣਿਆ ਸੀ, ਉਹਦਾ ਵੀ ਢਾਂਚਾ ਤਿਆਰ ਹੋਣਾ ਸੀ। ਰਾਜਨੀਤਿਕ ਵਿੰਗ ਬਣਿਆ ਸੀ, ਉਹਦਾ ਵੀ ਢਾਂਚਾ ਤਿਆਰ ਹੋਣਾ ਸੀ। ਦੋਵੇਂ ਢਾਂਚੇ ਅਜੇ ਖਾਲੀ ਪਏ ਨੇ, ਲੀਡਰ ਹੈਗੇ ਦੋਨਾਂ ਦੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਜਲਾਸ ਰੱਖ ਲਿਆ, ਇਜਲਾਸ ਮੁਲਤਵੀ ਕਰਨਾ ਪੈ ਗਿਆ, ਕਹਿੰਦੇ ਜੀ ਹੜ੍ਹ ਆ ਗਏ। ਫਿਰ ਦੁਬਾਰਾ ਰੱਖ ਲਿਆ ਜੀ ਪੱਚੀ ਤਰੀਕ ਨੂੰ। ਇੱਕ ਦਿਨ ਪਹਿਲਾਂ ਫੇਰ ਕਹਿਤਾ ਜੀ ਕਿ ਨਹੀਂ ਜੀ, ਅੱਗੇ ਪਾਉਂਦੇ ਆ ਜੀ, ਅੱਜ ਤਾਂ ਸਾਡੇ ਬੰਦੇ ਉੱਧਰ ਜੁਟੇ ਆ ਜੀ। ਨਹੀਂ ਜਨਾਬ, ਬਾਰ-ਬਾਰ ਇਜਲਾਸ ਅੱਗੇ ਪਾਉਣ ਦਾ ਕਾਰਨ ਹੜ੍ਹ ਨਹੀਂ, ਤੁਹਾਡੇ ਅੰਦਰ ਦੀ ਇੱਕ ਨਵੀਂ ਰੱਸਾਕਸੀ ਹੈ। ਕੁਝ ਉਹ ਲੀਡਰ ਜਿਹੜੇ ਕਹਿੰਦੇ ਜੀ ਅਸੀਂ ਪੈਦਾ ਕੀਤਾ ਇਹ ਪੁਨਰ ਸਰਜੀਤ ਵਾਲਾ Akali Dal, ਜੇ ਅਸੀਂ ਸ਼ਿਕਾਇਤ ਲੈ ਕੇ ਨਾ ਗਏ ਹੁੰਦੇ ਤਾਂ ਅੱਜ ਤੁਹਾ ਤੁਸੀਂ ਪ੍ਰਧਾਨ ਹੀ ਨਾ ਬਣੇ ਹੁੰਦੇ, ਸਾਨੂੰ ਮੂਹਰਲੀਆਂ ਲਾਈਨਾਂ 'ਚ ਬਿਠਾਓ। ਇੱਧਰ ਵੱਡੀ ਗਿਣਤੀ 'ਚ ਕਹਿੰਦੇ ਨਵੇਂ Akali Dal ਦੇ ਅੰਦਰ ਲੀਡਰਸ਼ਿਪ ਇਹ ਕਹਿ ਰਹੀ ਹੈ ਕਿ ਤੁਸੀਂ ਤਾਂ ਲੋਕਾਂ ਨੂੰ ਪਰਵਾਹ ਹੀ ਨਹੀਂ, ਤੁਸੀਂ ਪਿੱਛੇ ਰਹੋ, ਆਪਣੇ ਜਵਾਕਾਂ ਨੂੰ ਭਾਵੇਂ ਲਿਆਓ। ਕਹਿੰਦੇ ਕਿ ਮਸਲਾ ਹੀ ਇੱਥੇ ਫਸਿਆ, ਨਹੀਂ ਤਾਂ ਇਕੱਤੀ ਮੈਂਬਰੀ ਪਹਿਲੇ ਦਿਨ ਜਿੱਦਣ ਪ੍ਰਧਾਨ ਚੁਣਿਆ ਗਿਆ ਨਹੀਂ ਹਰਪ੍ਰੀਤ ਸਿੰਘ ਨੂੰ, ਉਹਦੇ ਵਿੱਚ ਡੈਲੀਗੇਟ ਚੁਣੇ ਜਾ ਸਕਦੇ ਸੀ। ਦਸ ਮੈਂਬਰ ਨਾਮਜ਼ਦ ਕਰਨੇ ਸੀ ਪ੍ਰਧਾਨ ਜੀ ਨੂੰ, ਬਾਅਦ ਚੋਂ ਕਰ ਲੈਂਦੇ। ਇਹੀ ਇਕੱਤੀ ਮੈਂਬਰ ਚੁਣਨ ਦੇ ਲਈ ਤਾਂ ਡੈਲੀਗੇਟ ਇਜਲਾਸ ਸੱਦਿਆ ਜਾ ਰਿਹਾ। ਮੰਨਿਆ ਤਾਂ ਇਹ ਜਾ ਰਿਹਾ ਸੀ ਕਿ ਇਕਤਾਲੀ ਦੇ ਇਕਤਾਲੀ ਮੈਂਬਰ ਉਸ ਇਜਲਾਸ ਚੁਣ ਲੈਣਗੇ, ਪਰ ਅਜੇ ਵੀ ਅੰਦਰ ਸਹਿਮਤੀ ਨਹੀਂ ਹੈ। ਇਹ ਜਿਹੜਾ ਟਕਰਾਅ ਹੈ, ਇਹ ਜਿਹੜਾ ਤਣਾਅ ਹੈ, ਇਹ ਨਵੇਂ ਪੁਨਰ ਸੁਰਜੀਤ Akali Dal ਲਈ ਵੀ ਸ਼ੁਭ ਸੰਕੇਤ ਨਹੀਂ ਹੈ।